ਕਿਉਂਕਿ ਮੈਂ ਬਹੁਤ ਸਾਰੇ ਇਦਾਂ ਦੇ ਬੱਚੇ ਦੇਖਦਾ ਜਿਹੜੇ ਆਪਦੇ ਮਾਪਿਓ ਦੀ ਕਦਰ ਨਹੀਂ ਕਰਦੇ। ਮੈਨੂੰ ਲੱਗਦਾ ਕਿ ਸਾਰੀ ਦੁਨੀਆ ਰੱਬ ਨੂੰ ਪੂਜਦੀ ਆ, ਪੂਜਣਾ ਚਾਹੀਦਾ, ਪਰ ਜੇ ਤੁਸੀਂ ਕੋਈ ਖੁਆਇਸ਼ ਆ ਤੁਹਾਡੀ ਜਿਹੜੀ ਤੁਸੀਂ ਪੂਰੀ ਕਰਨਾ ਚਾਹੁੰਦੇ ਆ, ਤੇ ਤੁਸੀਂ ਆਪਦੇ ਮਦਰ ਫਾਦਰ ਦੀ ਸੇਵਾ ਕਰ ਲਓ। ਮੈਂ ਸ਼ੁਕਰ ਕਰਦਾ ਪਰਮਾਤਮਾ ਦਾ ਕਿ ਮੈਨੂੰ ਮੈਨੂੰ ਮੇਰੀ ਮੰਮੀ ਇਹ ਇਹੀ ਮੇਰੇ ਮੰਮੀ ਮਿਲੀ ਆ। ਮੇਰੇ ਫਾਦਰ ਸਾਹਿਬ ਜੋ ਇਸ ਦੁਨੀਆ ਤੇ ਨਹੀਂ ਆ, ਮੈਂ ਉਹਨਾਂ ਲਈ ਵੀ ਬਹੁਤ ਆਪਣੇ ਆਪ ਤੇ ਮਾਣ ਮਹਿਸੂਸ ਕਰਦਾ ਕਿ ਉਹ ਮੇਰੇ ਫਾਦਰ ਸੀਗੇ। ਮੈਨੂੰ ਲੱਗਦਾ ਕਿ ਇਹ ਪਰਮਾਤਮਾ ਦੀ ਕਿਰਪਾ ਹੈ ਤੁਹਾਡੇ ਤੇ, ਕਿਉਂਕਿ ਮੈਂ ਬਹੁਤ ਸਾਰੇ ਇਦਾਂ ਦੇ ਬੱਚੇ ਦੇਖਦਾ ਜਿਹੜੇ ਆਪਦੇ ਮਾਪਿਓ ਦੀ ਕਦਰ ਨਹੀਂ ਕਰਦੇ। ਸੋ ਇਹ ਪਰਮਾਤਮਾ ਬੱਚਿਆਂ ਦਾ ਦਿਮਾਗ ਸਹੀ ਰੱਖੇ, ਉਹਨਾਂ ਦੇ ਕਿਰਪਾ ਬਣਾਈ ਰੱਖੇ, ਤਾਂ ਕਿ ਉਹ ਆਪਣੇ ਘਰਦਿਆਂ ਨੂੰ ਉਹ ਜਗ੍ਹਾ ਦੇ ਸਕਣ ਜਿਹੜੀ ਉਹ ਜ਼ਿੰਦਗੀ 'ਚ ਡਿਜ਼ਰਵ ਕਰਦੇ ਨੇ। ਮੈਨੂੰ ਲੱਗਦਾ ਕਿ ਸਾਰੀ ਦੁਨੀਆ ਰੱਬ ਨੂੰ ਪੂਜਦੀ ਆ, ਪੂਜਣਾ ਚਾਹੀਦਾ, ਪਰ ਜੇ ਤੁਸੀਂ ਕੋਈ ਖੁਆਇਸ਼ ਆ ਤੁਹਾਡੀ ਜਿਹੜੀ ਤੁਸੀਂ ਪੂਰੀ ਕਰਨਾ ਚਾਹੁੰਦੇ ਆ, ਤੇ ਤੁਸੀਂ ਆਪਦੇ ਮਦਰ ਫਾਦਰ ਦੀ ਸੇਵਾ ਕਰ ਲਓ, ਉਹਨਾਂ ਨੂੰ ਕਹਿ ਦਿਓ, ਤਾਂ ਮੈਨੂੰ ਲੱਗਦਾ ਕਿ ਰੱਬ ਬਹੁਤ ਨੇੜੇ ਆ ਕੇ ਤੁਹਾਡੀ ਸੁਣਦਾ ਤੇ ਤੁਹਾਨੂੰ ਹਰ ਉਹ ਚੀਜ਼ ਪੂਰੀ ਕਰ ਦਿੰਦਾ। ਸੋ ਮੈਨੂੰ ਵਧੀਆ ਲੱਗਦਾ, ਮੈਂ ਸ਼ੁਕਰ ਕਰਦਾ ਪਰਮਾਤਮਾ ਦਾ ਕਿ ਮੈਨੂੰ ਮੈਨੂੰ ਮੇਰੀ ਮੰਮੀ ਇਹ ਇਹੀ ਮੇਰੇ ਮੰਮੀ ਮਿਲੀ ਆ, and I'm so I'm so glad. ਤੇ ਮੇਰੇ ਫਾਦਰ ਸਾਹਿਬ ਜੋ ਇਸ ਦੁਨੀਆ ਤੇ ਨਹੀਂ ਆ, ਮੈਂ ਉਹਨਾਂ ਲਈ ਵੀ ਬਹੁਤ ਆਪਣੇ ਆਪ ਤੇ ਮਾਣ ਮਹਿਸੂਸ ਕਰਦਾ ਕਿ ਉਹ ਮੇਰੇ ਫਾਦਰ ਸੀਗੇ।
Thank you so much, thank you so much. ਤੁਹਾਡੇ ਸਾਰਿਆਂ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਵਧੀਆ ਲੱਗਿਆ।
ਮੈਨੂੰ ਲੱਗਦਾ ਕਿ ਇਹ ਪਰਮਾਤਮਾ ਦੀ ਕਿਰਪਾ ਹੈ ਤੁਹਾਡੇ ਤੇ, ਕਿਉਂਕਿ ਮੈਂ ਬਹੁਤ ਸਾਰੇ ਇਦਾਂ ਦੇ ਬੱਚੇ ਦੇਖਦਾ ਜਿਹੜੇ ਆਪਦੇ ਮਾਪਿਓ ਦੀ ਕਦਰ ਨਹੀਂ ਕਰਦੇ। ਸੋ ਇਹ ਪਰਮਾਤਮਾ ਬੱਚਿਆਂ ਦਾ ਦਿਮਾਗ ਸਹੀ ਰੱਖੇ, ਉਹਨਾਂ ਦੇ ਕਿਰਪਾ ਬਣਾਈ ਰੱਖੇ, ਤਾਂ ਕਿ ਉਹ ਆਪਣੇ ਘਰਦਿਆਂ ਨੂੰ ਉਹ ਜਗ੍ਹਾ ਦੇ ਸਕਣ ਜਿਹੜੀ ਉਹ ਜ਼ਿੰਦਗੀ 'ਚ ਡਿਜ਼ਰਵ ਕਰਦੇ ਨੇ। ਮੈਨੂੰ ਲੱਗਦਾ ਕਿ ਸਾਰੀ ਦੁਨੀਆ ਰੱਬ ਨੂੰ ਪੂਜਦੀ ਆ, ਪੂਜਣਾ ਚਾਹੀਦਾ, ਪਰ ਜੇ ਤੁਸੀਂ ਕੋਈ ਖੁਆਇਸ਼ ਆ ਤੁਹਾਡੀ ਜਿਹੜੀ ਤੁਸੀਂ ਪੂਰੀ ਕਰਨਾ ਚਾਹੁੰਦੇ ਆ, ਤੇ ਤੁਸੀਂ ਆਪਦੇ ਮਦਰ ਫਾਦਰ ਦੀ ਸੇਵਾ ਕਰ ਲਓ, ਉਹਨਾਂ ਨੂੰ ਕਹਿ ਦਿਓ, ਤਾਂ ਮੈਨੂੰ ਲੱਗਦਾ ਕਿ ਰੱਬ ਬਹੁਤ ਨੇੜੇ ਆ ਕੇ ਤੁਹਾਡੀ ਸੁਣਦਾ ਤੇ ਤੁਹਾਨੂੰ ਹਰ ਉਹ ਚੀਜ਼ ਪੂਰੀ ਕਰ ਦਿੰਦਾ। ਸੋ ਮੈਨੂੰ ਵਧੀਆ ਲੱਗਦਾ, ਮੈਂ ਸ਼ੁਕਰ ਕਰਦਾ ਪਰਮਾਤਮਾ ਦਾ ਕਿ ਮੈਨੂੰ ਮੈਨੂੰ ਮੇਰੀ ਮੰਮੀ ਇਹ ਇਹੀ ਮੇਰੇ ਮੰਮੀ ਮਿਲੀ ਆ, and I'm so I'm so glad. ਤੇ ਮੇਰੇ ਫਾਦਰ ਸਾਹਿਬ ਜੋ ਇਸ ਦੁਨੀਆ ਤੇ ਨਹੀਂ ਆ, ਮੈਂ ਉਹਨਾਂ ਲਈ ਵੀ ਬਹੁਤ ਆਪਣੇ ਆਪ ਤੇ ਮਾਣ ਮਹਿਸੂਸ ਕਰਦਾ ਕਿ ਉਹ ਮੇਰੇ ਫਾਦਰ ਸੀਗੇ।
Thank you so much, thank you so much. ਤੁਹਾਡੇ ਸਾਰਿਆਂ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਵਧੀਆ ਲੱਗਿਆ।
ਮੈਨੂੰ ਲੱਗਦਾ ਕਿ ਇਹ ਪਰਮਾਤਮਾ ਦੀ ਕਿਰਪਾ ਹੈ ਤੁਹਾਡੇ ਤੇ, ਕਿਉਂਕਿ ਮੈਂ ਬਹੁਤ ਸਾਰੇ ਇਦਾਂ ਦੇ ਬੱਚੇ ਦੇਖਦਾ ਜਿਹੜੇ ਆਪਦੇ ਮਾਪਿਓ ਦੀ ਕਦਰ ਨਹੀਂ ਕਰਦੇ। ਸੋ ਇਹ ਪਰਮਾਤਮਾ ਬੱਚਿਆਂ ਦਾ ਦਿਮਾਗ ਸਹੀ ਰੱਖੇ, ਉਹਨਾਂ ਦੇ ਕਿਰਪਾ ਬਣਾਈ ਰੱਖੇ, ਤਾਂ ਕਿ ਉਹ ਆਪਣੇ ਘਰਦਿਆਂ ਨੂੰ ਉਹ ਜਗ੍ਹਾ ਦੇ ਸਕਣ ਜਿਹੜੀ ਉਹ ਜ਼ਿੰਦਗੀ 'ਚ ਡਿਜ਼ਰਵ ਕਰਦੇ ਨੇ। ਮੈਨੂੰ ਲੱਗਦਾ ਕਿ ਸਾਰੀ ਦੁਨੀਆ ਰੱਬ ਨੂੰ ਪੂਜਦੀ ਆ, ਪੂਜਣਾ ਚਾਹੀਦਾ, ਪਰ ਜੇ ਤੁਸੀਂ ਕੋਈ ਖੁਆਇਸ਼ ਆ ਤੁਹਾਡੀ ਜਿਹੜੀ ਤੁਸੀਂ ਪੂਰੀ ਕਰਨਾ ਚਾਹੁੰਦੇ ਆ, ਤੇ ਤੁਸੀਂ ਆਪਦੇ ਮਦਰ ਫਾਦਰ ਦੀ ਸੇਵਾ ਕਰ ਲਓ, ਉਹਨਾਂ ਨੂੰ ਕਹਿ ਦਿਓ, ਤਾਂ ਮੈਨੂੰ ਲੱਗਦਾ ਕਿ ਰੱਬ ਬਹੁਤ ਨੇੜੇ ਆ ਕੇ ਤੁਹਾਡੀ ਸੁਣਦਾ ਤੇ ਤੁਹਾਨੂੰ ਹਰ ਉਹ ਚੀਜ਼ ਪੂਰੀ ਕਰ ਦਿੰਦਾ। ਸੋ ਮੈਨੂੰ ਵਧੀਆ ਲੱਗਦਾ। ਮੈਂ ਸ਼ੁਕਰ ਕਰਦਾ ਪਰਮਾਤਮਾ ਦਾ ਕਿ ਮੈਨੂੰ ਮੈਨੂੰ ਮੇਰੀ ਮੰਮੀ ਇਹ ਇਹੀ ਮੇਰੇ ਮੰਮੀ ਮਿਲੀ ਆ, and I'm so I'm so glad. ਤੇ ਮੇਰੇ ਫਾਦਰ ਸਾਹਿਬ ਜੋ ਇਸ ਦੁਨੀਆ ਤੇ ਨਹੀਂ ਆ, ਅ, ਮੈਂ ਉਹਨਾਂ ਲਈ ਵੀ ਬਹੁਤ ਆਪਣੇ ਆਪ ਤੇ ਮਾਣ ਮਹਿਸੂਸ ਕਰਦਾ ਕਿ ਉਹ ਮੇਰੇ ਫਾਦਰ ਸੀਗੇ।
Thank you so much, thank you so much. ਤੁਹਾਡੇ ਸਾਰਿਆਂ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਵਧੀਆ ਲੱਗਿਆ।